ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਕੀ ਹਾਲ ਚਾਲ ਨੇ ਜੀ? Kabootar ਕਬਾਤਰ ਠੀਕ ਆ ਸਾਰੇ ਵੀਰਾਂ ਦੇ, ਘਰ ਪਰਿਵਾਰ ਸੈੱਟ ਨੇ? ਆਜੋ ਅੱਜ ਦਾ ਨਵਾਂ ਬਲੌਗ ਸਟਾਰਟ ਕਰਦੇ ਹਾਂ ਜੀ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਹੋ, ਠੀਕ ਆ? ਤੇ ਚਲੋ ਆਇਓ ਕੰਟੀਨਿਊ ਕਰਦੇ ਹਾਂ ਫਿਰ। ਅੱਜ ਬਈ ਘਰੇ ਸੀ ਤੇ ਮੈਂ ਸੋਚਿਆ Kabootar ਕਬਾਤਰ ਵੇਖ ਲਈਏ, ਖੋਲ ਲਈਏ ਤੜਕੇ ਤੜਕੇ ਖੁੱਡਾ। ਸੱਚ ਆ ਉਸ ਕਮਰੇ ਦੀ ਚਾਬੀ, ਚਾਬੀਆਂ ਤਾਂ ਬਾਈ ਉਧਰ ਹੀ ਭੁੱਲ ਆਏ ਆਪਾਂ, ਚਾਬੀਆਂ ਚੱਕ ਲੈ ਕੇ ਫਿਰ ਅੱਗੇ ਕੰਟੀਨਿਊ ਕਰਦੇ ਹਾਂ ਜੀ। ਤੇ ਕਬੂਤਰਾਂ ਨੂੰ ਧੁੱਪ ਧੱਪ ਲਵਾਉਣੇ ਆ ਬਈ, ਠੀਕ ਆ। ਧੁੱਪ ਆਪਣੇ Kabootar ਧੁੱਪ ਮੰਗਦੇ ਆ ਜ਼ਿਆਦਾਤਰ, ਤਾਂ ਬਿਮਾਰ ਹੋਈ ਜਾਂਦੇ ਆ, ਠੀਕ ਆ ਬਈ। ਤੇ ਬਸ ਉਹ ਕਬੂਤਰਾਂ ਨੂੰ ਬਾਹਰ ਕੱਢਦੇ ਆ, ਮੈਂ ਚਾਬੀ ਚੱਕ ਲਿਆਵਾਂ ਕਬੂਤਰਾਂ ਵਾਲੇ ਖੁੱਡੇ ਦੀ ਜੀ। ਲਓ ਜੀ, ਚਾਬੀ ਚੱਕ ਲਿਆਂਦੀ ਹੈ ਜੀ। ਆ ਹੁਣ ਕਬੂਤਰਾਂ ਵਾਲਾ ਖੁੱਡਾ ਖੋਲ ਲਈਏ ਤੇ ਪਹਿਲਾਂ ਤਾਰ ਬੰਦ ਕਰੀਏ ਯਾਰ ਉਹ ਕਰੰਟ ਵਾਲੀ, ਕਿਉਂਕਿ ਉਹ ਤਾਰ ਟੁੱਟੀ ਆ ਤੇ ਉਧਰ ਕਰੰਟ ਜਾਈ ਜਾਂਦਾ ਤੇ ਉਹ ਕੰਧ 'ਚ ਕਰੰਟ ਆ ਜਾਊਗਾ ਤੇ ਆਪਾਂ ਕਈ ਵਾਰੀ ਗੇਟ ਗੂਟ ਨੂੰ ਹੱਥ ਲਾ ਲੈਂਦੇ ਆ, ਤਾਂ ਕਰਕੇ ਬਸ ਆਹ ਕਰੀਏ। ਲਓ ਜੀ, ਮੇਨ ਕੰਮ ਤਾਂ ਪਹਿਲਾਂ ਲਾਈਟਾਂ ਬੁਝਾਈਏ, ਫਿਰ ਅੱਗੇ ਦੀ ਅਪਡੇਟ ਦੱਸਦੇ ਹਾਂ। ਰਾਤ ਬੱਚੇ ਨੂੰ ਪਾਣੀ ਦਿੱਤਾ ਸੀ ਆਪਾਂ, ਬੱਚਾ ਥੋੜਾ ਜਿਹਾ ਐਕਟਿਵ ਆ। ਕੱਲ ਤਾਂ ਊਂ ਹੀ ਬਸ ਡਿੱਗਿਆ ਜਿਹਾ ਪਿਆ, ਜਿਵੇਂ ਉਹ ਕਬੂਤਰੀ ਡਿੱਗੀ ਪਈ ਆ, ਤਾਂ ਕਰਕੇ। ਤੇ ਇੱਧਰ ਵੇਖੀਏ, ਇੱਧਰ ਤਾਂ ਤੁਹਾਨੂੰ ਉੱਦਣ ਹੀ ਵਿਖਾਵਾਂਗੇ ਜਿੱਦਣ ਤੁਸੀਂ 4K complete ਕਰ ਦੋਗੇ ਬੱਚੇ ਨੂੰ, ਠੀਕ ਆ ਜੀ। Kabootar ਕਬਾਤਰ ਆਪਾਂ ਵੇਖ ਲੈਂਦੇ ਹਾਂ ਕਿਵੇਂ ਕਿਵੇਂ ਨਹੀਂ। ਇੱਧਰ ਵੀ ਓਕੇ ਆ ਜੀ, ਮੈਂ ਨਿਗਾਹ ਮਾਰ ਲਈ ਕਬੂਤਰਾਂ ਦੇ ਜੋੜੀ ਤੇ। ਬਸ ਹੁਣ ਆਹ ਕਬੂਤਰੀ ਦੇ ਆਂਡੇ ਟਾਲਨੇ ਆਪਾਂ, ਟਾਲ ਕੇ ਕੀ ਸੱਟਣੇ ਆ, ਸੱਚ ਟਾਲਨੇ, ਫੋਕੇ ਆਂਡੇ ਲਾਉਂਦੀ ਆ, ਉਹ ਚੱਕ ਕੇ ਕਬੂਤਰੀ ਛੱਡਣੀ ਆ ਇੱਧਰ ਐਸ 'ਚ, ਨਾਲੇ ਕਬੂਤਰੀ ਨੂੰ ਸਰ ਕਰ ਦਾਂਗੇ, ਠੀਕ ਹੈ ਜੀ। ਪੱਟੀ ਵੀ ਆ ਔਰੀ ਸ਼ਾਖੀ ਕਬੂਤਰੀ, ਜਿਹੜੀ ਮੇਰੇ ਬਾਈ ਕਹਿੰਦੇ ਹੁੰਦੇ ਆ ਮਣੀ ਬਾਈ ਵੀ ਕਬੂਤਰੀ ਬਹੁਤ ਚੰਗੀ ਆ, ਤਾਂ ਕਰਕੇ ਬਹੁਤ ਲਗਭਗ ਸਰ ਹੋਣ ਵਾਲੀ ਆ ਯਾਰ। ਤੇ ਪਹਿਲਾਂ ਕਬੂਤਰੀ ਨੂੰ ਆਪਾਂ ਇਹਦੇ ਵਿੱਚ ਛੱਡ ਦਾਂਗੇ, ਆਂਡੇ ਉਂਡੇ ਲਵਾ ਲਾਂਗੇ, ਠੀਕ ਹੈ ਜੀ। ਇੱਕ ਕਬੂਤਰ ਨਾਲ ਦੋ ਕਬੂਤਰੀਆਂ ਲਾ ਕੇ ਤੇ ਕਬੂਤਰ ਨੂੰ ਆਪਾਂ ਪੁੱਠਾ ਕਰ ਆਵਾਂਗੇ, ਠੀਕ ਆ ਬਾਈ। ਬਸ ਆਹੀ ਕੰਮ ਕਰਨਾ ਅੱਜ। ਤੇ ਇੱਧਰ ਇਹਨਾਂ ਨੂੰ ਬਿਸਕੁਟ ਘੋਲ ਕੇ ਪਾਉਣੇ, ਕਿਉਂਕਿ ਦਾਣੇ ਦੂਣੇ ਤਾਂ ਇਹ ਖਾਂਦੇ ਨਹੀਂ ਬਈ। ਆਹ ਇੱਕ, ਠੀਕ ਹੈ ਜੀ, ਤੇ ਇੱਕ ਕਬੂਤਰੀ ਉਹ ਦਾਣੇ ਨਹੀਂ ਖਾਂਦੀ, ਇਹਨੂੰ ਪਾਵਰ ਜੈਲ, ਠੀਕ ਆ ਬਈ। ਇੱਕ ਉਹ ਬਾਈਆਂ ਨੇ ਕਮੈਂਟ ਕਰਕੇ ਦਵਾਈ ਦੱਸੀ ਸੀ, ਇੱਕ ਤਾਂ ਉਹ ਦੇਣੀ ਆ ਤੇ ਇੱਕ ਦਵਾਈ ਯਾਰ ਪਤਾ ਨਹੀਂ ਗੋਲੀ ਦਾ ਦੱਸਿਆ ਸੀਗਾ, ਉਹ ਮੇਰੇ ਦਿਮਾਗ 'ਚ ਗੱਲ ਨਹੀਂ ਆਉਂਦੀ, ਪਤਾ ਨਹੀਂ ਕਿਹੜੀ ਸੀ ਯਾਰ, ਪਤਾ ਨਹੀਂ ਐਥਰੋਮਾਈਸਿਨ ਸੀ, ਪਤਾ ਨਹੀਂ ਕਿਹੜੀ ਸੀ, ਉਹ ਦੇਣੀ ਆ ਇੱਕ। ਤੇ ਬਸ ਬਈ ਅੱਜ ਆਹੀ ਪ੍ਰੋਸੈਸ ਆਪਾਂ ਕਰਨਾ ਵਲੌਗ ਦੇ ਵਿੱਚ, ਤੇ ਤੁਸੀਂ ਵਲੌਗ ਦੇ ਨਾਲ ਬਣੇ ਰਹੋ। ਤੇ ਹੁਣ ਸਮਝ ਨਹੀਂ ਆਉਂਦਾ ਵੀ ਕਰੀਏ ਕੀ, ਵੀ ਕਬੂਤਰਾਂ ਨੂੰ ਧੁੱਪ ਲਵਾਈਏ ਜਾਂ ਕੋਈ ਹੋਰ ਕੰਮ ਛੇੜੀਏ। ਮੇਰੀ ਸਕੀਮ ਆ ਸੱਚ। ਹਾਂ ਬਈ, ਇੱਕ ਗੱਲ ਹੋਰ ਦੱਸੀਏ, ਆਹ ਕਬੂਤਰ ਆ ਜਿਹੜਾ ਕਾਲਾ ਚੀਨਾ ਆਪਣਾ, ਤੇ ਇੱਕ ਆਹ ਲਾਲ ਰੱਤਾ ਆਹ ਵਾਲਾ, ਠੀਕ ਆ ਬਈ। ਇਹ ਕਬੂਤਰ ਆਪਾਂ gift ਕਰ ਦੇਣੇ ਆ ਜੀ ਅੱਜ ਕਿਸੇ ਨੂੰ, ਤੇ ਕੋਈ ਕਬੂਤਰ ਦੇ ਦੇਣੇ ਆ, ਕਿਉਂਕਿ ਕਬੂਤਰ ਤਾਂ ਚੰਗੇ ਆ। ਉਹ ਤੁਸੀਂ ਪਿਛਲੇ ਬਲੌਗ 'ਚ ਵੇਖ ਲਿਆ ਹੋਣਾ, ਕਬੂਤਰ ਨਿਕਲ ਗਏ ਸੀ ਉਹਦੇ, ਤਾਂ ਕਰਕੇ ਜਾਂ ਨਿਕਲੇ ਕਿ ਉਹਦਾ ਬਿੱਲੀ ਲੈ ਗਈ ਯਾਰ, ਹੁਣ ਕੀ ਕਹਿ ਸਕਦੇ ਆ। ਬਸ ਦੇ ਦਿੰਨੇ ਆ ਯਾਰ, ਆਪਣੇ ਕੋਲੇ ਮਤਲਬ ਹੋਰ ਲਿਆਵਾਂਗੇ।
ਮਤਲਬ ਕਾਲੇ ਚੀਨੇ, ਠੀਕ ਆ ਜੀ, ਤਾਂ ਕਰਕੇ। ਤੇ ਇੱਧਰ ਓਕੇ ਰਿਪੋਰਟ ਹੈ। ਇੱਧਰ ਆਹ ਵੀ ਕਬੂਤਰੀ ਅੰਡੇ ਉਂਡੇ ਲਾਉਣ ਵਾਲੀ ਆ, ਤੇ ਬਸ ਅੱਗੇ ਦਾ ਪ੍ਰੋਸੈਸ ਹੁਣ ਜਾਲ 'ਚ ਕਬੂਤਰ ਪਾ ਲਈਏ, ਠੀਕ ਆ ਬਾਈ। ਇੱਕ ਤਾਂ ਆਹ ਕਬੂਤਰ ਉਡਾ ਦਿੰਦੇ ਆ ਜੀ, ਤੇ ਇੱਕ ਕਬੂਤਰੀ ਚੱਲਣ ਤੇ ਬੈਠੀ ਆ। ਚੱਲ ਇਕੱਲਾ ਕਬੂਤਰ ਉਡਾਉਣੇ ਆ ਜੀ ਅੱਜ, ਬਾਹਰ ਕੱਢ ਦਿੰਦੇ, ਉਡਾਉਂਦੇ ਨਹੀਂ, ਛਤਰੀ ਤੇ ਬਾਹਰ ਕੱਢ ਦਿੰਦੇ ਆ, ਆਪੇ ਬਹਿ ਜੂਗਾ, ਉੱਡਣਾ ਹੋਇਆ ਤਾਂ ਉੱਡ ਜੂਗਾ। ਤੇ ਨਾਲੇ ਕਬੂਤਰਾਂ ਨੂੰ ਧੁੱਪ ਧੁੱਪ ਲਵਾ ਦਿੰਦੇ ਆ ਜਾਲ 'ਚ ਪਾ ਕੇ ਇਸ 'ਚ, ਠੀਕ ਆ। ਤੇ ਤਾਂ ਕਰਕੇ ਕਿਆ ਜੀ ਆਪਦੇ ਬੋਰ ਤੇ ਜੀ ਹੁਣ ਸਟਾਰਟ ਕਰਨਾ। ਅੱਛਾ ਚੱਲ ਖੋਲ ਪੱਲੀ, ਮੈਂ ਮਾਰਦਾ ਹੈਂਡਲ, ਖੋਲ। ਇਧਰ ਗਗਨ ਆ ਜੀ, ਇਹਨੂੰ ਸੰਗ ਲੱਗਦੀ ਆ। ਤੇ ਇੱਧਰ ਮਾਰੀਏ ਛਾਲ ਇਹਦੇ 'ਚ, ਜੇ ਤੁਸੀਂ ਸਬਸਕ੍ਰਾਈਬ ਨਹੀਂ ਕਰਦੇ ਤਾਂ। ਪਾਣੀ ਆ ਗਿਆ ਸੀ ਤਾਂ ਹੁਣ ਥੱਲੇ ਬਹਿ ਗਿਆ ਜੀ, ਠੀਕ ਹੈ ਜੀ। ਤੇ ਹੁਣ ਅੱਗੇ ਦਾ ਪ੍ਰੋਸੈਸ ਕੰਟੀਨਿਊ ਕਰਦੇ ਆ, ਪਰ ਕੰਟੀਨਿਊ ਕੀ ਕਰਨਾ, ਬਸ ਲਾਹ ਦਿੰਦਾ ਪੱਲੀ ਤੇ ਆਪਾਂ ਹੈਂਡਲ ਮਾਰਦੇ ਆ। ਹੈਂਡਲ ਕਿੱਥੇ ਆ? ਕਿੱਥੇ ਆਪਾਂ ਹੈਂਡਲ ਇੱਥੇ ਸੱਟਿਆ, ਜਿਵੇਂ ਇਹਨੂੰ ਸਟਾਰਟ ਕਰਕੇ ਭੈਣ ਚੋ ਰੇੜ ਕੇ ਲੈ ਕੇ ਜਾਣਾ ਹੁੰਦਾ ਐਵੇਂ।
ਹੈਂਡਲ ਚੱਕ ਲੈ ਜੇ ਫੇਰ ਮੈਂ
ਲੈ ਹੈਂਡਲ ਤੋਂ ਅਗਲਿਆਂ ਨੇ ਕੀ ਕਰਾਉਣਾ ਹੈਂਡਲ, ਲੈ ਫੜ। ਲਓ ਜੀ,
ਲਓ ਜੀ, ਆ ਕਹਿੰਦੇ ਜਗਸੀਰ ਮੁੰਡਾ ਸਟਾਰਟ ਕਰਨ ਲੱਗਾ ਹੈ।
ਸਤਨਾਮ ਸ਼੍ਰੀ ਵਾਹਿਗੁਰੂ।
ਇਹ ਤਾਂ ਹੈਂਡਲ ਨਹੀਂ ਨਿਕਲ ਜੂਗਾ ਕਿੱਧਰ ਤੋਂ
ਹਾਂ ਹਾਂ, ਆਹ ਹੈਂਡਲ ਹੈ ਨਹੀਂਗਾ।
ਹੈ? ਕਹਿੰਦੇ ਆ ਹੈਂਡਲ ਹੀ ਨਹੀਂ ਹੈ ਯਾਰ, ਦੱਸੋ ਇਹਨੂੰ ਕਿਸੇ ਨੂੰ ਕੀ ਜੁਗਾੜ ਆ।
ਓਏ ਮਤਲਬ ਸਾਡਾ ਹੈਂਡਲ ਹੈ।
ਜਵਾਕ ਹੈ ਜੀ ਯਾਰ ਮੁੰਡਾ।
ਮੌਸਮ ਨਹੀਂ ਬਣਿਆ ਤਾਂ ਕਰਕੇ।
ਮੌਸਮ ਕੀ ਨਹੀਂ ਵੜਿਆ ਹੈਗਾ।
1 2 3 4 5, ਭੈਣ ਚੋਂ ਨਿਕਲ ਗਿਆ ਸਾਲਾ।
ਆ ਦੇਖੋ ਜੀ, ਆ ਲੈ ਜੀ, ਕਰਤਾ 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 ਕਰਤਾ, ਕਹਿੰਦੇ ਲੈ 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 ਲੈ, ਹੋ ਗਿਆ। ਕਿਤੇ ਵੇਖੀ ਬੈਕ ਸਟਾਰਟ ਨਾ ਕਰਦੀ।
ਇੱਕ ਵਾਰੀ ਕਰ ਵੀ ਦਿੱਤਾ ਸੀ ਅੱਧੀ ਵਾਰੀ ਤੇ ਚੱਲ ਪਤਾ ਲੱਗ ਜੂ। ਸਟਾਰਟ ਤਾਂ ਮੈਂ ਕਰ ਦਿੰਦਾ, ਬਸ ਜੀ ਨਹੀਂ ਕੀਤਾ ਮੇਰਾ। ਹੈਂਡਲ ਪਾਉਣਾ ਤਾਂ ਆਉਂਦਾ ਨਹੀਂ, ਸਟਾਰਟ ਕਰੇਗਾ। ਉਹ ਠੰਡਾ ਨਾ ਤਾਂ ਕਰਕੇ ਜੀ। ਚੱਲ ਪਤਾ ਲੱਗ ਜੂ ਟੁੱਟਣ। ਪਾਣੀ ਤਾਂ ਬਹੁਤ ਹੈ ਤੂੰ
ਲੀਕ ਹੋਈ ਹੈ, ਲੀਕ।
ਚੱਲ ਚੱਲ ਪਤਾ ਲੱਗ ਜੂ। ਕਰਤਾ ਜੀ ਕਰਤਾ। ਆਈ ਮੈਨੂੰ ਲੱਗਦਾ ਸੀ ਵੀ ਹੋ ਗਿਆ। ਲੈ ਹੁਣ ਮੈਂ ਕਿਹੜਾ ਪਾਉਣਾ। ਚੱਕ ਤੋਂ ਬਾਅਦ ਇਹਦੇ ਤੋਂ ਤਾਂ ਸਟਾਰਟ ਹੋਇਆ ਨਹੀਂ, ਮੈਂ ਬੜਾ ਜ਼ੋਰ ਜ਼ੋਰ ਲਾਇਆ ਕਿਉਂਕਿ ਠੰਡਾ ਸੀਗਾ, ਜੋ 4-5 ਵਾਰੀ ਗੇੜੇ ਪਾਏ ਫਿਰ ਸਟਾਰਟ ਹੋ ਗਿਆ। ਸਾਹ ਚੜਿਆ ਹੋਇਆ ਫਿਲਹਾਲ ਤਾਂ, ਪਰ ਥੱਕ ਗਏ ਜੀ। ਸਟਾਰਟ ਮੈਂ ਹੀ ਕੀਤਾ, ਇਹਦੇ ਤੋਂ ਕੱਖ ਨਹੀਂ ਹੋਇਆ ਜੀ, ਥੱਕਿਆ ਪਿਆ ਇਹ ਕੱਲ ਦਾ। ਠੀਕ ਹੈ ਜੀ, ਅੱਗੇ ਸਮਝਣ ਵਾਲੇ ਸਮਝ ਜਾਂਦੇ ਆ। ਵਾ ਓਕੇ ਰਿਪੋਰਟ ਆ ਜੀ। ਤੇ ਪਾਣੀ ਲਈ ਪਾਣੀ ਲਾਉਂਦਾ ਪਿਆ ਤਾਂ ਥੱਕ ਗਿਆ। ਤੇ ਚੱਲ ਪਿਆ ਪਾਣੀ ਸਟਾਰਟ ਮੈਂ ਕੀਤਾ, ਬਸ ਇੰਨਾ ਪਤਾ ਮੈਨੂੰ। ਆਹ ਦੇਖੋ ਜੀ ਹੱਥਾਂ ਦੀ ਕੜੀ ਮੁਸ਼ੱਕਤ ਤੋਂ ਬਾਅਦ। ਠੀਕ ਹੈ ਮੇਰੇ ਵੀਰੋ, ਸਾਹ ਚੜਿਆ ਪਿਆ ਜੀ। ਓ ਮਾਈ ਗॉड, ਮਰ ਗਏ ਜੀ। ਚਲੋ ਘਰੇ ਚੱਲੀਏ। ਲਓ ਜੀ ਆ ਗਏ ਇੱਧਰਲੇ ਘਰੇ। ਕਿਵੇਂ ਹੋ ਫਿਰ?
ਵਧੀਆ ਉਸਤਾਦ ਜੀ।
ਪਿੱਛੇ ਉਸਤਾਦ ਜੀ ਨੇ ਭਰਾ, ਉਸਤਾਦ ਤੂੰ ਤਾਂ ਨਹੀਂ ਬਈ ਮੈਂ ਕਿਤੇ ਤਾਂ ਮੈਂ ਤਾਂ ਆਪ ਤਾਂ ਖੋਲ ਗੇਟ ਖੋਲ। ਇਹ ਪਿਛਲੇ ਵਲੌਗ 'ਚ ਇਹਨੂੰ ਕਿਹਾ ਸੀ ਵੀ ਕਬੂਤਰ ਦੇਵਾਂਗੇ, ਇਹਦੇ ਕਬੂਤਰ ਨਿਕਲ ਗਏ ਸੀ ਤਾਂ ਕਰਕੇ। ਠੀਕ ਹੈ ਜੀ, ਲੈ ਫਿਰ ਖੋਲ ਗੇਟ। ਤੇ ਅੱਗੇ ਵੇਖਦੇ ਕੀ ਕਬੂਤਰ ਇੱਕ ਤੈਨੂੰ ਕਾਲਾ ਆਹ ਕੀ ਕਰਤਾ ਭੈਣ ਚੋ, ਥੱਲੇ ਡਿੱਗਿਆ ਪਿਆ। ਸੌਰੀ ਗੱਲ ਨਿਕਲ ਗਈ ਜੀ। ਇਹ ਕਿਵੇਂ ਥੱਲੇ ਡਿੱਗ ਪਿਆ? ਆਹ ਫੜ ਯਾਰ, ਆਹ ਰੱਖੀਏ ਪਹਿਲਾਂ ਤਾਂ ਚੱਕ ਕੇ ਪਿੰਜਰਾ ਬਾਹਰ ਕੱਢ ਦੇ।
ਕੋਈ ਨੀ।
ਭੈਣ ਚੋ ਇੱਧਰੋਂ ਵੀ ਗੇਟ ਗੂਟ ਜਿਹਾ ਖੁੱਲਿਆ ਪਿਆ ਸਾਲਾ, ਮੈਨੂੰ ਥੋੜੀ ਜਿਹੀ ਗਲਤ ਕੰਮ। ਇੱਕ ਤਾਂ ਆਹ ਹੈ, ਠੀਕ ਹੈ, ਇੱਕ ਉਹ ਆ, ਉਹ ਬੈਠਾ ਜਿਹੜਾ ਵੇਖ ਲੈ।
ਇਹਦਾ ਖੂਹ ਦੀ ਗੱਡੀ ਲੱਗੀ ਸੋਰੀ।
ਕਬੂਤਰੀ ਤੇ ਨਾਲ ਲੱਗੀ ਸੀ, ਬਿਮਾਰ ਹੈ ਤੇ ਸੋਕੜਾ ਹੋ ਗਿਆ ਇਹਨੂੰ, ਸੋਕਾ।
ਕੀ ਹੋਇਆ ਇਹਨੂੰ? ਇਹਨੂੰ ਤੂੰ ਦਵਾਈ ਦੇ।
ਦਵਾਈ ਦੇਵਾਂਗੇ ਬਾਬਾ, ਪਾਵਰ ਜੈਲ ਤੇ ਹੋਰ ਚੀਜ਼ਾਂ ਹੁੰਦੀਆਂ ਉਹ ਦੇਣੀਆਂ।
ਮੈਂ ਤੈਨੂੰ ਐਕਸਰਸਾਈਜ਼ ਨਹੀਂ ਦੱਸਾਂ ਤੂੰ ਕੋਈ
ਇਹ ਤਾਂ ਮੈਂ ਕਹਿੰਦਾ ਡੱਗ ਆ ਸਿਰੇ ਦਾ, ਛੱਡ ਇਹਨੂੰ। ਡੱਗ ਨੂੰ ਨਹੀਂ ਤੈਨੂੰ ਚੰਗੇ ਦੇਵਾਂਗੇ, ਐਵੇਂ ਲਾਂਭਾ ਖੱਟਣਾ ਡੱਗ ਦੇ ਕੇ ਯਾਰ।
ਡੱਗ ਬੜਾ ਫੇਰ ਬਾਜੀ ਵਾਲਾ ਕਬੂਤਰ ਆ।
ਆਹ ਤਾਂ ਆਇਆ
ਅੰਦਰ ਆਈ ਬੈਠੇ ਅੰਦਰ ਆਈ ਬੈਠੇ।
ਹੈਂ।
ਕਿੰਨੇ ਵਧੀਆ ਉੱਡਦੇ ਜਾਨਵਰ ਯਾਰ।
ਹਾਂ ਅੰਦਰ ਆਪਾਂ ਤੇਰੇ ਸਾਹਮਣੇ ਤੈਨੂੰ ਮੈਂ ਝੂਠ ਬੋਲਦਾ, ਮਾਮੇ ਦੇ ਮੁੰਡੇ ਤੋਂ ਲਿਆਂਦੇ ਆ।
ਹੂੰ।
ਤੇ ਹੁਣ ਵੀ ਆਪਾਂ ਤਾਂ ਡਾਏ ਨਹੀਂ ਇੱਥੇ ਲਿਆਣ ਕੇ। ਆਪਾਂ ਇੱਕ ਵਾਰ ਮੈਂ ਕਬੂਤਰ ਘਟਾਉਣੇ ਆ, ਮੈਂ ਨਾ ਉਹ ਤੈਨੂੰ ਦੱਸੀ ਤਾਂ ਜਾਂਦਾ ਵੀ ਕੀ ਕੰਮ ਕਰਨਾ ਤਾਂ ਕਰਕੇ। ਹੁਣ ਵੀ ਤੈਨੂੰ ਤਾਂ ਪਸੰਦ ਹੈ?
ਪਸੰਦ ਦਾ ਵਧੀਆ ਜਾਨਵਰ ਦਾ।
ਠੀਕ ਆ, ਚਾ ਓਕੇ ਆ। ਲਓ ਜੀ ਫਿਰ ਕਰਤੇ ਮੁੰਡਿਆਂ ਨੂੰ gift ਕਬੂਤਰ। ਠੀਕ ਆ ਕੰਮ?
ਠੀਕ ਹੈ ਜੀ।
ਚੱਲ ਠੀਕ ਆ, ਓਕੇ ਫਿਰ ਜੀ।
ਓਕੇ।
ਓਕੇ ਚੋਪੜਾ। ਇੱਕ ਤਾਂ ਕਾਲਾ ਕਾਲਾ ਚੀਨਾ ਆਪਣਾ, ਤੇ ਇਹ ਦੇਣਾ ਤਾਂ ਨਹੀਂ ਸੀ, ਤਾਂ ਇਹ ਕੋਈ ਰੀਜ਼ਨ ਕਰਕੇ ਦਿੱਤੇ ਬਈ, ਤੁਹਾਨੂੰ ਵੀ ਪਤਾ ਵੀ ਆਪਾਂ ਜੰਗਲਾ ਜੁੰਗਲਾ ਬਣਾਉਣਾ ਤਾਂ ਕਰਕੇ। ਤੇ ਇੱਕ ਇੱਥੇ ਥੋੜਾ ਕੰਮ ਜਿਹਾ ਕਰਾਉਣਾ ਤਾਂ। ਠੀਕ ਹੈ ਜੀ, ਬਾਕੀ ਓਕੇ ਆ। ਠੀਕ ਹੈ ਪੁੱਤਰੋ। ਹਾਂਜੀ ਬਾਈ, ਮੁੰਡੇ ਤਾਂ ਗਏ ਕਬੂਤਰੀ ਲੈ ਕੇ, ਤੇ ਹੁਣ ਆਪਾਂ ਯਾਰ ਜਾਲ 'ਚ ਕਬੂਤਰ ਪਾਈਏ। ਠੀਕ ਹੈ ਜੀ। ਤੇ ਇੱਕ ਤਾਂ tivly ਬਾਈ ਵਾਲਾ ਤੇ ਇੱਕ ਆਪਣੀ ਸ਼ਾਹ ਕਬੂਤਰੀ, ਤੇ ਉਹਦੇ ਆਂਡੇ ਟਾਲ ਦਈਏ। ਠੀਕ ਹੈ ਜੀ, ਸਿੱਟ ਦਈਏ, ਮਤਲਬ ਟਾਲ ਦਈਏ, ਸਿੱਟ ਦਈਏ, ਇੱਕ ਗੱਲ ਤਾਂ ਨਹੀਂ ਹੁੰਦੀ। ਠੀਕ ਹੈ ਬਾਈ। ਤੇ ਆਹ ਚੱਕ ਕੇ ਆਂਡੇ ਆਪਾਂ ਸਾਈਡ ਤੇ ਸਿੱਟ ਦਿੰਨੇ ਆ। ਫੋਕਾ ਅੰਡਾ ਲਾਇਆ ਉਹਨੇ ਇੱਕ ਹੀ। ਆ ਜਾ ਪੁੱਤ, ਪਹਿਲਾਂ ਤੂੰ ਜਾਲ 'ਚ ਹੀ ਆ ਜਾ। ਆਹ ਚੱਕੋ ਯਾਰ ਇਹਦਾ, ਆਹ ਦੇਖੋ ਬਈ, ਆਹ ਟੁੱਟਿਆ ਪਿਆ, ਉਹਦੇ ਵਿੱਚ ਹੀ ਕੱਖ ਹੈ ਨਹੀਂ। ਲੈ ਕੱਖ ਹੀ ਹੈ ਨਹੀਂ ਬਈ ਵਿੱਚ ਇਹਦੇ। ਆਹ ਹੁੰਦਾ ਫੋਕਾ ਅੰਡਾ ਬਈ, ਠੀਕ ਹੈ। ਵਿੱਚ ਨਿਕਲਿਆ ਕੁਝ ਕਿ ਨਹੀਂ?
ਕੁਝ ਨਹੀਂ ਨਿਕਲਿਆ ਬਈ, ਇਹ ਫੋਕਾ ਅੰਡਾ ਸੀ ਤੇ ਇਹਨੂੰ ਰੱਖ ਦਈਏ ਇੱਥੇ। ਤੇ ਬਸ ਬਈ ਆਇਆ ਪੁੱਤ, ਤੈਨੂੰ ਪਾਈਏ ਜਾਲ ਚ tivly ਵਾਲੀ ਜੋੜੀ ਦੇ ਨਾਲ, ਠੀਕ ਆ ਬਈ। ਇਹ ਕਿਰਾਇਆ ਕਬੂਤਰੀ ਨੂੰ ਤੇ tivly ਬਾਈ ਵਾਲੇ ਕਬੂਤਰ ਨੂੰ ਧੁੱਪ ਲਵਾ ਦਈਏ ਜਾਲ ਚ ਪਾ ਕੇ, ਠੀਕ ਆ ਜੀ। ਲੋ ਜੀ, ਇੱਧਰ tivly ਬਾਈ ਵਾਲੇ ਕਬੂਤਰ ਨਾਲ ਤੇ ਇੱਕ ਸ਼ਾਹ ਕਬੂਤਰੀ ਲਾਤੀ ਜੀ ਆਪਾਂ, ਠੀਕ ਆ ਜੀ। ਤਾੜਤੀ, ਮਤਲਬ ਇਹਦੇ ਨਾਲ ਲਾਉਣੀ ਆ, ਆਂਦੇ ਬੱਚੇ ਬੁੱਚੇ ਕਢਾਉਣੇ ਆਗਾ, ਠੀਕ ਹੈ ਜੀ। ਜਾਲ ਚਲਾ ਦਈਏ ਤਾਂ ਉਤਲੀ ਮਤਲਬ ਵੱਡੇ ਵਾਸਤੇ, ਠੀਕ ਹੈ ਜੀ। ਧੁੱਪ ਲਵਾ ਦਈਏ ਕਬੂਤਰੀ ਨੂੰ ਵਾਹਵਾ ਚਿਰ, ਸੌਰੀ ਬਾਈ, ਸੌਰੀ ਸੌਰੀ ਸੌ ਸੌਰੀ। ਤੇ ਵਾਹਵਾ ਚਿਰ ਹੋ ਗਿਆ ਇਹਨਾਂ ਨੂੰ ਬਾਹਰ ਹੀ ਨਹੀਂ ਕੱਢੀ ਕਬੂਤਰੀ ਨੂੰ ਆਪਾਂ, ਧੁੱਪ ਧੱਪ ਨਹੀਂ ਲਵਾਈ, ਨਾਲੇ 10 ਮਿੰਟ ਧੁੱਪ ਲੱਗ ਜੂ ਨਾਲੇ ਕਬੂਤਰ ਨੂੰ, ਠੀਕ ਹੈ ਜੀ। ਤੇ ਬਸ ਹੁਣ ਇਹਨਾਂ ਓਕੇ ਰਿਪੋਰਟ ਹੋ ਜਾਊਗਾ, ਮੁੜ ਕੇ ਇਹਨੂੰ ਵੱਡੇ ਪਿੰਜਰੇ 'ਚ ਖੁੱਡੇ ਵਾਲੇ 'ਚ ਛੱਡ ਦੇਵਾਂਗੇ, ਠੀਕ ਹੈ ਜੀ। ਤੇ ਬਾਬਾ ਛਤਰੀ ਲਾ ਦਾਂ। ਹਾਂਜੀ ਬਈ, tivly ਬਾਈ ਵਾਲਾ ਕਬੂਤਰ ਤੇ ਸ਼ਾਖੀ ਕਬੂਤਰੀ ਆਪਾਂ ਜਾਲ 'ਚ ਪਾ ਦਿੱਤੀ ਹੈ ਜੀ, ਠੀਕ ਆ ਬਾਈ। ਤੇ ਹੁਣ ਉਹ ਕਬੂਤਰੀ ਨੂੰ ਬਸ ਇਹਨਾਂ ਨਾਲ ਹੀ ਰੱਖਣਾ। ਤੇ ਹੁਣ ਵੱਢ ਲਈਏ ਪੱਠੇ, ਠੀਕ ਹੈ ਜੀ। ਜੋੜੀ ਤਾਂ ਆਪਾਂ ਜਾਲ 'ਚ ਪਾ ਦਿੱਤੀ ਹੈ ਤੇ ਨਾਲੇ ਕੰਮ ਧੰਦੇ ਨਿਬੇੜ ਲਈਏ, ਮੁੜ ਕੇ ਦਾਣੇ ਦੂਣੇ ਟਾਈਮ ਨਾਲ ਪਾ ਦਾਂਗੇ, ਠੀਕ ਆ ਬਾਈ। ਤੇ ਬਸ ਆਹੀ ਆ, ਹੁਣ ਪੱਠੇ ਵੱਢਣੇ ਆ ਇਕੱਲੇ, ਪੱਠੇ ਵੱਢ ਕੇ ਕੁਤਰਨੇ, ਬਸ 5 ਮਿੰਟਾਂ ਦਾ ਕੰਮ ਹੈ। ਉਦੋਂ ਮੁੜ ਕੇ ਆਪਾਂ ਵਿਹਲੇ ਹੀ ਆ। ਤੇ ਇੱਧਰ ਭਗਾਨੇ ਆ, ਚੋਂ ਹਵਾ ਵੀ ਨਿਕਲ ਨਿਕਲ ਗਈ। ਤੇ ਚਲੋ ਛੱਡੋ, ਆਪਾਂ ਨੂੰ ਆਪਣਾ ਪੱਠਿਆਂ ਵਾਲਾ ਟੱਕ ਯਾਦ ਕਰੀ ਜਾਂਦਾ ਵੀ ਕਦੋਂ ਗਿੱਲ ਵਲੌਗ ਆਉਣਗੇ ਤੇ ਕਦੋਂ ਸਾਨੂੰ ਵੱਢਣਗੇ, ਠੀਕ ਹੈ ਜੀ। ਗਾਵਾਂ ਨੂੰ ਵੱਢ ਵੱਢ ਕੇ ਪਾ ਦਈਏ ਤੇ ਫਿਰ ਅੱਗੇ ਕੰਟੀਨਿਊ ਕਰਾਂਗੇ, ਠੀਕ ਹੈ ਜੀ। ਇੱਧਰ ਜਿੰਮੀ ਜੀ ਆਪਣੀ, ਜਿੰਮੀ ਉਰੇ ਆ, ਇੱਧਰ ਓਏ ਜਿੰਮੀ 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 ਉਰੇ ਆ, ਭੱਜਾ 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 ਭੱਜਾ, ਉਰੇ ਆ, ਭੱਜ ਕੇ ਆਇਆ, ਭੱਜ ਕੇ ਜਿੰਮੀ ਜਿੰਮੀ ਉਰੇ ਆ। ਹਾਂਜੀ ਬਈ, ਪੱਠੇ ਵੱਢ ਕੇ ਕੁਤਰ ਦਿੱਤੇ ਆ, ਹੁਣ ਆਪਾਂ ਜਮਾਂ ਫ੍ਰੀ ਆ। ਹੁਣ ਕੱਲਾ ਕੂੜਾ ਸਿੱਟਣ ਵਾਲਾ ਰਹਿ ਗਿਆ, ਉਹ ਸੁੱਟ ਦਈਏ। ਤੇ ਉਧਰ ਜਾਲ 'ਚ ਜੀ ਜੋੜੀ ਪਾ ਰੱਖੀ ਆ ਨਵੀਂ ਜੀ, ਨਵੀਂ ਜਮਾਂ ਨਵੀਂ ਜੋੜੀ। ਬਸ ਹੁਣ ਆਹ ਕੰਮ ਜਿਹਾ ਨਿਬੇੜ ਦਈਏ, ਫਿਰ ਅੱਗੇ ਕੰਟੀਨਿਊ ਕਰਾਂਗੇ। ਬਸ ਦਾਣੇ ਪਾਣੇ ਅੱਜ ਟਾਈਮ ਨਾਲ ਨਿਬੇੜ ਦਿੰਦੇ ਆ, ਠੀਕ ਆ ਬਈ। ਤੇ ਫਿਰ ਅੱਗੇ ਤੁਹਾਡੇ ਨਾਲ ਦੋ ਤਿੰਨ ਗੱਲਾਂ ਸ਼ੇਅਰ ਕਰਦੇ ਆ, ਤੁਸੀਂ ਵਲੌਗ ਦੇ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਆ ਮੇਰਾ ਬਾਈ। ਕਮੈਂਟ ਕਰ ਦਿਓ ਇੱਕ ਪਿਆਰਾ ਜਿਹਾ, ਠੀਕ ਹੈ ਜੀ। ਕਮੈਂਟ ਕਮੁੰਟ ਨਹੀਂ ਕਰਦੇ ਤੁਸੀਂ, ਮੈਨੂੰ ਪਤਾ ਇਹ ਤੁਹਾਡੀ ਕਮੀ ਹੈ, ਨਹੀਂ ਸਬਸਕ੍ਰਾਈਬ ਕਰਦੇ, ਵੇਖ ਕੇ ਮੁੜ ਜਾਂਦੇ ਹੋ। ਵੇਖ ਕੇ ਨਾ ਮੁੜਿਆ ਕਰੋ ਬਾਈ ਬਣ ਕੇ, ਸਬਸਕ੍ਰਾਈਬ ਕਰਨ ਦੇ ਕਿਹੜਾ ਪੈਸੇ ਲੱਗਦੇ ਆ। ਹਾਂਜੀ ਬਾਈ, ਕਹਿੰਦੇ ਕੂੜਾ ਸੁੱਟਤਾ ਜੀ ਤੇ ਹੁਣ ਚੱਲਦੇ ਆ ਨਹਾ ਕੇ ਕਬੂਤਰਾਂ ਕੋਲੇ, ਠੀਕ ਹੈ ਜੀ। ਫਿਰ ਹੀ ਦਾਣੇ ਦੂਣੇ ਪਾਉਣੇ, ਨਹਾ ਕੇ ਹੀ ਚੱਲਦੇ ਆ ਯਾਰ। ਨਹਾਉਣਾ, ਕੱਲ੍ਹ ਨਹਾਤੇ ਨਹੀਂ, ਅੱਜ ਨਹਾ ਲਈਏ, ਪਹਿਲਾਂ ਸੂਕ ਜੀ ਆਉਂਦੀ ਆ, ਨਾਲੇ ਓਨਾ ਟਾਈਮ ਫੋਨ ਚਾਰਜ ਲਾ ਦਿੰਨੇ, ਫੋਨ ਚਾਰਜ ਹੋ ਜਾਊਗਾ। ਹਾਂਜੀ ਬਾਈ, ਤੇ ਨਹਾ ਧੋ ਲਏ ਜੀ, ਨਹਾ ਧੋ ਕੇ ਆ ਗਏ ਆ। ਕੰਘਾ ਆਪਾਂ ਨੂੰ ਵਾਲ ਵਾਹੁਣ ਨੂੰ ਲੱਭਿਆ ਨਹੀਂ, ਤੇ ਇਧਰੋਂ ਐਸ ਇਧਰਲੇ ਘਰੇ ਆਪਣੇ ਪਏ ਹੋਣੇ ਆ, ਵਾਲ ਵਾਹੀਏ ਕੇਰਾਂ, ਫਿਰ ਗੱਲ ਬਣਨੀ ਆ, ਠੀਕ ਹੈ ਜੀ।
ਹਾਂਜੀ ਬਾਈ, ਤੇ ਹੁਣ ਹੁੱਡੀ ਪਾ ਕੇ ਆਏ ਸੀ ਯਾਰ, ਠੰਡ ਜਿਹੀ ਲੱਗਦੀ ਪਈ ਅੱਜ ਨਾ, ਠੰਡੀ ਹਵਾ ਚੱਲਦੀ, ਉੱਤੋਂ ਆਪਾਂ ਟਾਈਮ ਨਾਲ ਨਹਾ ਲਏ ਆ, ਕਿਤੇ ਉਹ ਨਾ ਹੋਵੇ ਬੁਖਾਰ ਚੜ੍ਹ ਜੇ ਆਪਾਂ ਤੇ ਬਿਮਾਰ ਹੋ ਜਾਈਏ, ਕਿਉਂਕਿ ਆ ਪਤਾ ਨਹੀਂ ਕੀ ਚੱਕਰ ਆ ਯਾਰ, ਸਾਡੇ ਪਿੰਡ 'ਚ ਵਾਧੂ ਜਾਣੇ ਨਾ ਬੁਖਾਰ ਚੜ੍ਹ ਜਾਂਦਾ, ਛਾਤੀ ਜਾਮ ਹੋ ਜਾਂਦੀ ਆ। ਫਿਲਹਾਲ ਡੈਡੀ ਨੂੰ, ਮੇਰੇ ਡੈਡੀ ਨੂੰ ਵੀ ਹੋਈ ਵੀ ਆ, ਤੇ ਉਹਦੇ ਕਾਰਨ ਬਈ ਮੰਜੇ ਤੋਂ ਉੱਠਿਆ ਨਹੀਂ ਜਾਂਦਾ, ਸਰੀਰ ਜਮਾਂ ਵੀਕ ਹੋ ਜਾਂਦਾ, ਉੱਠਣ ਨੂੰ ਜੀਅ ਨਹੀਂ ਕਰਦਾ, ਤੇ 15-15, 20-20 ਦਿਨ ਲਗਾਤਾਰ ਹੀ ਚੜ੍ਹੀ ਜਾਂਦਾ। ਨੀਤ ਨੂੰ ਵੀ ਹੋਇਆ ਪਿਆ, ਇੱਧਰ ਮੇਰੇ ਡੈਡੀ ਨੂੰ ਵੀ ਹੋਇਆ ਪਿਆ, ਪਿੰਡ 'ਚ ਕਈ ਜਣਿਆਂ ਨੂੰ ਹੋਇਆ ਪਿਆ ਯਾਰ, ਪਤਾ ਨਹੀਂ ਕੀ ਚੱਕਰ, ਕੋਈ ਹਵਾ ਹੀ ਇਹੋ ਜਿਹੀ ਆ। ਤਾਂ ਕਰਕੇ ਬਈ ਬਚ ਕੇ ਰਹੋ, ਜਾਂਦੀ ਠੰਡ ਮਾਰਦੀ ਹੈ ਜਾਂ ਆਉਂਦੀ ਠੰਡ ਮਾਰਦੀ ਹੈ, ਠੀਕ ਹੈ। ਤੇ ਹਾਸੇ ਨਾਲ ਹਾਸਾ ਰਹਿ ਗਈ ਬਈ ਸੱਚੀ। ਤੇ ਹੁਣ ਕਬੂਤਰ ਲਾਹ ਦਈਏ ਜਿਹੜੇ ਜਾਲ 'ਚ ਪਾਏ ਆ, ਗੇਟ ਖੋਲ੍ਹ ਦਈਏ ਖੁੱਡੇ ਦਾ ਆਪਣੇ ਦਾ, ਠੀਕ ਆ ਜੀ। ਤੇ ਬਸ ਫਿਰ ਕਬੂਤਰਾਂ ਨੂੰ ਦਾਣੇ ਦੂਣੇ ਪਾਉਣੇ ਆ, ਪਾਸੇ ਹੋ ਜਾਓ। ਦੋ ਕਬੂਤਰ ਘਟ ਗਏ, ਫੱਟਾ ਥੱਲੇ ਡਿੱਗਿਆ ਪਿਆ। ਲਓ ਜੀ, ਪਿੰਜਰਾ ਲਾਹ ਕੇ ਲੈ ਆਂਦਾ ਅੰਦਰ, ਠੀਕ ਆ ਬਈ। ਤੇ ਹੁਣ ਖੋਲ੍ਹ ਦਈਏ ਗੇਟ ਇਹਨਾਂ ਦਾ, ਤੇ ਕਬੂਤਰ ਨਹੀਂ ਵਿਖਾਉਣੇ ਜੀ, ਕਬੂਤਰ ਨਹੀਂ ਵਿਖਾਉਣੇ। ਇੱਕ ਮਿੰਟ ਜੀ, ਕਿਆ ਬਾਤਾਂ ਨੇ ਲੈ ਜੀ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਖੋਲ੍ਹੀਏ ਲੌਕ ਜਿਹਾ। ਤੇ ਅੱਜ ਤੱਕ ਕਬੂਤਰ ਜਿਨ੍ਹਾਂ ਨੂੰ ਸੋਕਾ ਹੋਇਆ, ਅੱਗੇ ਨਾਲੋਂ ਤਾਂ ਬਹੁਤ ਫਰਕ ਹੈ। ਇਹਨਾਂ ਨੂੰ ਮੈਡੀਸਿਨ ਦੱਸੀ ਸੀ ਆਪਾਂ, ਦੱਸੀ ਆਪਾਂ ਨਹੀਂ, ਦੱਸੀ ਸੀ ਮੈਨੂੰ, ਤੇ ਉਹ ਆਪਾਂ ਪ੍ਰਯੋਗ ਕਰਾਂਗੇ, ਹਜੇ ਕੀਤੀ ਨਹੀਂ। ਪਰ ਰਾਤ ਜਿਹੜੇ ਬਾਈ, ਇੱਕ ਬਾਈ ਨੇ ਮੈਨੂੰ ਨੁਕਤਾ ਦੱਸਿਆ ਸੀ, ਉਹ ਕੰਮ ਕਰ ਗਿਆ, ਠੀਕ ਹੈ ਜੀ। ਤੇ ਕਬੂਤਰ ਦਾਣੇ ਖਾਣ ਲੱਗ ਗਏ, ਉਹ ਨੁਕਤਾ ਤੁਹਾਨੂੰ ਦੱਸਾਂਗੇ ਫਿਰ, ਠੀਕ ਹੈ ਜੀ। ਨੁਕਤਾ ਕੁਝ ਨਹੀਂ ਸੀ, ਮਾਮੇ ਦਾ ਮੁੰਡਾ ਕਹਿੰਦਾ ਵੀ ਪਾਣੀ ਪੂਰਾ ਰੱਖੀਂ ਇਹਨਾਂ ਦੇ, ਫਿਰ ਕੁਝ ਨਹੀਂ ਹੁੰਦਾ, ਤੇ ਪਾਣੀ ਦੀ ਘਾਟ ਕਾਰਨ ਤਾਂ ਸੋਕਾ ਹੁੰਦਾ ਹੈ। ਆਹ ਤੋੜ ਦਈਏ ਪਹਿਲਾਂ, ਫਿਰ ਤੁਹਾਨੂੰ ਦੱਸਦੇ ਹਾਂ ਕੀ ਕਹਿੰਦਾ ਬਾਈ। ਹੁਣ ਆਹ ਜੋੜੀ ਨੂੰ ਜਿਹੜੀ ਕਬੂਤਰੀ, ਸ਼ਾਹ ਅੱਖੀ ਕਬੂਤਰ ਤੇ ਚਿੱਟੀਆਂ ਦਾ ਕਬੂਤਰ tivly ਪਈ ਜਿਹੜਾ, ਬਸ ਉਹ ਕਬੂਤਰੀ ਨਵੀਂ ਐਡ ਕਰ ਦੇਣੀ ਹੈ ਜੀ ਆ ਪਿੰਜਰੇ 'ਚ। ਤੇ ਬੱਚਾ ਨਹੀਂ ਵਿਖਾਉਣਾ ਜੀ, ਬੱਚਾ ਓਨਾ ਚਿਰ ਨਹੀਂ ਵਿਖਾਉਣਾ ਜਿੰਨਾ ਚਿਰ 4K ਨਹੀਂ ਕੰਪਲੀਟ ਕਰਦੇ। 4K complete ਕਰ ਦੋ, ਉਦੋਂ ਹੀ ਸ਼ੌਂਕ ਕਰਾ ਦਾਂਗੇ ਬੱਚੇ ਦਾ, ਠੀਕ ਹੈ ਜੀ। ਤੇ ਬਸ ਆਹ ਛੱਡ ਦਈਏ ਵਿੱਚ ਅੰਦਰ, ਠੀਕ ਆ ਬਈ ਜੋੜੀ। ਤੇ ਹੁਣ ਕਬੂਤਰ ਬਸ ਕਰ ਦਈਏ ਖੁੱਡੇ 'ਚ, ਤੇ ਫਿਰ ਇੱਧਰ ਦਾਣੇ ਦੂਣੇ ਪਾ ਦਿੰਨੇ ਆ, ਠੀਕ ਆ ਮੇਰੇ ਵੀਰੋ। ਕਬੂਤਰੀ ਤਾਂ ਛੱਡਤੀ ਅੰਦਰ ਤੇ ਕਬੂਤਰ ਗੁੜਕਣ ਵੀ ਲੱਗ ਗਿਆ, ਠੀਕ ਆ ਜੀ। ਹੋਰ ਕਬੂਤਰੀ, ਤਿੰਨ ਕਬੂਤਰ ਹੋ ਗਏ ਨਾ ਪਿੰਜਰੇ ਦੇ ਅੰਦਰ, ਠੀਕ ਆ ਜੀ। ਆਹ ਕਬੂਤਰੀ ਬਾਹਰ ਨਿਕਲ ਗਈ ਜੀ, ਬਾਹਰ ਨਿਕਲ ਗਈ ਸੋਕੇ ਵਾਲੀ ਕਬੂਤਰੀ। ਪੁੱਤ ਚੱਲ ਅੰਦਰ, ਚੱਲ ਚੱਲ। ਕਬੂਤਰੀ ਬਾਹਰ ਨਿਕਲ ਗਈ ਜੀ। ਚੱਲ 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 ਚੱਲ, ਖੁੱਡੇ 'ਚ ਕਬੂਤਰੀ ਬਾਹਰ ਨਿਕਲ ਗਈ ਮਿੱਤਰੋ, ਚੱਲ ਚੱਲ ਅੰਦਰ। ਲਓ ਜੀ, ਫੜ ਲਈ ਜੀ, ਤਿੱਖੀ ਹੋਈ ਪਈ ਆ ਕੁਹਾੜੀ ਤੋਂ ਵੀ ਥੱਲੋਂ, ਠੀਕ ਹੈ ਜੀ। ਹੁਣ ਇਹਦਾ ਪਾਣੀ ਪੂਣੀ ਪਿਆ ਦਈਏ ਇਹਨਾਂ ਨੂੰ, ਮਤਲਬ ਜਿਨ੍ਹਾਂ ਨੂੰ ਸੋਕਾ ਹੋਇਆ ਪਾਣੀ ਪੂਰਾ ਕਰ ਦਈਏ ਇਹਨਾਂ ਦਾ ਅੰਦਰੋਂ, ਠੀਕ ਹੈ ਜੀ। ਤੇ ਦਾਣੇ ਦੂਣੇ ਪਾ ਦਈਏ ਤੇ ਪਾਣੀ ਲਿਆ ਚੇਂਜ ਕਰ ਦਈਏ, ਇੱਧਰੋਂ ਇਹਨਾਂ ਦਾ ਚੇਂਜ ਕਰ ਦਈਏ ਫਿਰ, ਤੇ ਫਿਰ ਉਹਨਾਂ ਨੂੰ ਦਾਣੇ ਰੱਖ ਦਾਂਗੇ। ਤੇ ਨਾਲੇ ਯਾਰ ਆਹ ਫੱਟਾ ਚੱਕ ਕੇ ਉੱਤੇ ਰੱਖੀਏ ਪਹਿਲਾਂ ਤਾਂ ਬਈ, ਫੱਟਾ ਥੱਲੇ ਪਿਆ ਬੜਾ ਬੁਰਾ ਲੱਗਦਾ। ਹਾਂਜੀ ਬਈ, ਤੇ ਗਰਮ ਪਾਣੀ ਲੈ ਆਂਦਾ ਜੀ, ਆ ਦੇਖੋ ਭਾਫ ਵੀ ਨਿਕਲੀ ਜਾਂਦੀ ਆ, ਤੇ ਉੱਥੇ ਵੀ ਰੱਖਤਾ ਤੇ ਰੱਖ ਇੱਥੇ ਵੀ ਦਈਏ, ਠੀਕ ਹੈ ਜੀ। ਗੇਟ ਖੋਲ੍ਹ ਦਈਏ ਤੇ ਰੱਖ ਦਈਏ। ਲਓ ਜੀ, ਦਾਣੇ ਪਾਣੀ ਪਾਤੇ ਸੀ ਤੇ ਰੱਖ ਦਈਏ ਇੱਥੇ।
ਠੀਕ ਹੈ ਜੀ। ਤੇ ਇੱਧਰ ਆਪਾਂ 3 Kabootar ਕਰਤੇ ਜੀ। ਠੀਕ ਆ ਮੇਰੇ ਭਾਈ, ਤੇ ਬਸ ਓਕੇ ਰਿਪੋਰਟ ਆ ਜੀ। ਹੁਣ ਲਾ ਦਈਏ ਗੇਟ ਤੇ ਬਸ ਦਾਣੇ ਇਹਨਾਂ ਨੂੰ ਹੋਰ ਲੈਣ ਕੇ ਬਾਅਦ ਕਿ ਦਾਣੇ ਘੱਟ ਆ, Kabootar ਨੇ ਤੇ ਪਾਣੀ ਆਪਣੇ ਆਪ ਹੀ ਪੀ ਲੂਗਾ ਬਸ।